ਆਪਣੇ ਸ਼ੇਰ ਮੁੰਡੇ ਜਦੋਂ ਖੇਡ ਰਹੇ ਸੀ ਤੇ ਸਾਰਿਆਂ ਦੇ ਦਿਲ ਵੀ ਧੱਕ ਧੱਕ ਵੱਜ ਰਹੇ ਸੀ ਵੀ ਫੇਰ ਜਿੱਤ ਜਾਣ, ਫੇਰ ਜਿੱਤ ਜਾਣ। ਅਰਦਾਸਾਂ ਵੀ ਹੋਈਆਂ ਤੇ ਉਹ ਅੱਜ ਕੱਲ੍ਹ ਤੇ ਹਵਨ ਵੀ ਹੁੰਦੇ ਨੇ ਆਪਣੇ ਆਪਣੇ ਧਰਮਾਂ ਦੇ ਹਿਸਾਬ ਨਾਲ। ਤੇ ਆਖਰ ਨੂੰ ਖੈਰ ਚੰਗੀ ਖੇਡ ਖੇਡੀ ਗਈ ਤੇ ਚੰਗੀ ਖੇਡ ਦਾ ਚੰਗਾ ਨਤੀਜਾ ਆਇਆ, ਜਿੱਤ ਗਏ ਮੁੰਡੇ। ਪਰ ਐਤਕੀ ਜਸ਼ਨ ਥੋੜ੍ਹਾ ਜਿਹਾ ਮੈਨੂੰ ਲੱਗਦਾ ਕਿ ਆਮ ਨਾਲੋਂ ਜ਼ਿਆਦਾ ਹੋਇਆ। ਜਸ਼ਨ ਇੰਨਾ ਹੋਇਆ ਵੀ ਸੜਕਾਂ 'ਤੇ ਕਹਿ ਲਓ ਕਿ ਬੱਤੀਆਂ ਜਗੀਆਂ, ਸੜਕਾਂ 'ਤੇ ਲਾਈਟਾਂ ਲੱਗੀਆਂ ਤੇ ਸੜਕਾਂ ਬੰਦ ਵੀ ਹੋ ਗਈਆਂ ਨਾਲ।
ਪਹਿਲੀ ਗੱਲ ਦੇਖੋ, ਕ੍ਰਿਕਟ ਦੇ ਵਿੱਚ ਉਹੀ ਜਿੱਤਦਾ ਜਿਹੜਾ ਉਸ ਦਿਨ ਬੈਸਟ ਖੇਡਦਾ ਹੈ।
ਜੀ।
ਤੇ ਇੰਡੀਆ ਇਸ ਕਰਕੇ ਜਿੱਤਿਆ ਕਿਉਂਕਿ ਇੰਡੀਆ ਕੋਲ ਬਹੁਤ ਅੱਛੇ ਸਪਿਨਰ ਸੀਗੇ,
ਹੂੰ।
ਕੁਆਲਿਟੀ ਸਪਿਨਰ ਸੀਗੇ।
ਜੀ।
ਵਰੁਣ ਸੀਗਾ, ਕੁਲਦੀਪ ਸੀਗਾ। ਕੁਲਦੀਪ ਨੇ ਐਨ ਮੌਕੇ ਤੇ ਆ ਕੇ ਉਹਨਾਂ ਨੂੰ ਝਟਕਾ ਦੇ ਦਿੱਤਾ। ਬੈਟਿੰਗ ਲਾਈਨਅਪ ਉਤੇ ਕੋਈ ਉਹਦੇ 'ਚ ਸ਼ੱਕ ਹੀ ਨਹੀਂ, ਠੀਕ ਹੈ ਜੀ।
ਸ਼ੱਕ ਹੀ ਨਹੀਂ ਕੋਈ। ਜੀ।
ਨਿਊਜ਼ੀਲੈਂਡ ਕੋਲ ਮੈਟ ਹੈਨਰੀ ਨਹੀਂ ਸੀਗਾ।
ਹੂੰ।
ਸੈਕੰਡ ਕਿ ਬ੍ਰੈਸਵੈਲ ਨੂੰ ਲਿਆਉਣ ਦੀ ਥਾਂ ਤੇ ਜੋ ਰਚਿਨ ਜਿਹੜਾ ਰਵਿੰਦਰਾ ਹੈ ਉਸ ਨੂੰ ਬੋਲਿੰਗ ਕਰਵਾਉਣੀ, ਇਹ ਉਹਨਾਂ ਦਾ ਕਿਤੇ ਨਾ ਕਿਤੇ ਦਾਅ ਜਿਹੜਾ ਫੱਬਿਆ ਨਹੀਂ।
ਜੀ। ਹੂੰ।
ਮੇਰਾ ਇਹ ਮੰਨਣਾ ਕਿ ਮੈਚ ਕਿਵੇਂ ਜਿੱਤਿਆ ਇੰਡੀਆ, ਤੇ ਮੈਚ ਤੇ ਉਹਨਾਂ ਨੇ ਅਖੀਰ ਤੱਕ ਲੈ ਆਂਦਾ ਸੀਗਾ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਸ਼ਰਮਾ ਜੀ ਤੇ ਇੱਕ ਪਾਸਾ ਕਰ ਗਏ ਸੀਗੇ, ਪਰ ਬਾਅਦ ਦੇ ਵਿੱਚ ਮੈਚ ਤੇ ਉਹ ਬਰੋਬਰ ਲੈ ਆਏ ਸਨ।
ਜੀ। ਹੂੰ। ਜੀ।
ਖੈਰ ਚਲੋ, ਜਿੱਤ ਗਿਆ ਇੰਡੀਆ, ਠੀਕ ਹੈ।
ਜੀ।
ਆਲੋਚਨਾ ਵੀ ਕਰਦੇ ਆ, ਬਥੇਰਾ ਕੁਛ ਹੁੰਦਾ ਹੈ, ਲੋਕ ਕਿ ਇਹਨਾਂ ਨੂੰ ਐਡਵਾਂਟੇਜ ਸੀਗਾ ਵਗੈਰਾ ਵਗੈਰਾ। ਪਰ ਬੇਸਿਕ ਸਾਡੇ ਇੱਥੇ ਜਿਹੜੀ ਸਮੱਸਿਆ ਹੈ ਨਾ ਕਿ ਅਸੀਂ ਜਸ਼ਨ ਵੀ ਜਿਹੜੇ ਮਨਾਉਂਦੇ ਆ ਨਾ, ਸਾਡੇ ਉਹ ਵੀ ਕਈ ਵਾਰ ਫਿਰਕੂ ਰੰਗਤ 'ਚ ਰੰਗੇ ਜਾਂਦੇ ਆ।
ਹੂੰ। ਬਿਲਕੁਲ।
ਤੁਸੀਂ ਕਹਿ ਰਹੇ ਹੋ ਕਿ ਹਾ ਹੱਲਾ ਰਾਤ ਨੂੰ ਕੀਤਾ, ਇਹ ਇਹ ਤੇ ਸਾਡੇ ਖੂਨ 'ਚ ਹੀ ਆ।
ਹੂੰ।
ਅਸੀਂ ਵਿਆਹ ਕਰਦੇ ਤੇ ਤਿੰਨ ਦਿਨ ਅਸੀਂ ਪਿੰਡ ਨੂੰ ਫਾਹੇ ਚਾੜੀ ਰੱਖਦੇ ਹਾਂ, ਸੂਲੀ ਟੰਗੀ ਰੱਖਦੇ, ਸੌਣ ਨਹੀਂ ਦਿੰਦੇ।
ਸੌਣ ਨਹੀਂ ਦਿੰਦੇ, ਬਿਲਕੁਲ। ਹੂੰ।
ਹੁਣ ਮੱਧ ਪ੍ਰਦੇਸ਼ ਦੇ ਵਿੱਚ ਮਊ ਦੇ ਵਿੱਚ ਰਾਤ ਨੂੰ ਮੈਚ ਖਤਮ ਹੋਣ ਉਪਰੰਤ
ਹੂੰ।
ਮੋਟਰਸਾਈਕਲ ਲੈ ਕੇ ਤੇ ਇੱਕ ਜਲਸਾ ਕੱਢਿਆ ਜਾਂਦਾ ਹੈ ਤੇ ਇੱਕ ਮੁਸਲਿਮ ਭਾਈਚਾਰੇ ਦੇ ਇਲਾਕੇ 'ਚ ਜਾ ਕੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਏ ਜਾਂਦੇ ਆ ਰਾਤ ਨੂੰ।
ਹੂੰ।
ਉੱਥੇ ਟਕਰਾਅ ਹੋ ਗਿਆ, ਉਹ ਸ਼ਹਿਰ ਬੰਦ ਹੋਇਆ ਪਿਆ,
ਉਹ ਇਹ ਇਹ ਤੇ ਫਿਰ ਗਲਤ, ਸਹੀ ਸੱਚਮੁੱਚ ਗਲਤ ਰੰਗਤ ਚੜ੍ਹ ਗਈ।
ਗੱਡੀਆਂ ਫੂਕ ਦਿੱਤੀਆਂ ਗਈਆਂ। ਤਾਂ ਗੱਲ ਇਹ ਆ ਕਿ ਇਹ ਚੀਜ਼ਾਂ ਜਿਹੜੀਆਂ ਨੇ ਉਹ ਬੰਦ ਹੋਣੀਆਂ ਚਾਹੀਦੀਆਂ।
ਹੂੰ।
ਗੇਮ ਹੈ, ਸਪੋਰਟਸ ਜਿਹੜਾ ਹੈ ਨਾ ਉਹ ਜੋੜਦਾ ਤੋੜਦਾ ਨਹੀਂ ਹੈ।
ਹੂੰ।
ਪਰ ਇਹ ਸਾਡੇ ਇੱਥੇ ਅੱਜ ਕੱਲ੍ਹ ਮਾਹੌਲ ਹੀ ਇਸ ਤਰ੍ਹਾਂ ਦਾ ਬਣ ਗਿਆ ਕਿ ਜੇ ਕੋਈ ਧਾਰਮਿਕ ਯਾਤਰਾ ਕੱਢਣੀ ਹੈ ਤਾਂ ਉਹ ਇਹਨਾਂ ਇਲਾਕਿਆਂ 'ਚ ਲੈ ਜਾਂਦੇ ਆ ਜਿਨ੍ਹਾਂ ਇਲਾਕਿਆਂ 'ਚ ਘੱਟ ਗਿਣਤੀ ਵਾਲੇ ਬਹੁ ਗਿਣਤੀ 'ਚ ਹੁੰਦੇ ਆ।
ਹੂੰ।
ਕਿਸੇ ਮਸਜਿਦ ਦੇ ਸਾਹਮਣੇ ਜਾ ਕੇ ਡੀਜੇ ਲਾ ਦਿੱਤਾ ਵਗੈਰਾ ਵਗੈਰਾ।
ਹੂੰ।
ਇਹ ਚੀਜ਼ਾਂ ਜਿਹੜੀਆਂ ਨੇ ਨਾ ਉਹ ਮੇਰੇ ਖਿਆਲ ਦੇ ਨਾਲ ਸਾਡੇ ਸਮਾਜ ਦੇ ਵਿੱਚ ਖਾਈ ਨੂੰ ਹੋਰ ਡੂੰਘਿਆਂ ਕਰ ਰਹੇ ਆ।
ਜੀ।
ਇਹ ਕਾਰੇ ਨਹੀਂ ਕਰਨੇ ਚਾਹੀਦੇ। ਜਿੱਤ ਗਿਆ ਇੰਡੀਆ, ਬਹੁਤ ਸ਼ਾਨਦਾਰ ਖੇਡਿਆ ਤੇ ਉਹ ਹੱਕਦਾਰ ਸੀ, ਡਿਜ਼ਰਵ ਕਰਦਾ ਸੀ ਇੰਡੀਆ ਜਿੱਤਣਾ।
ਹੂੰ। ਬਿਲਕੁਲ। ਹੂੰ।
ਜੇ ਉਹ ਨਾ ਜਿੱਤ ਪਾਉਂਦਾ ਤਾਂ ਇਸ ਗੱਲ ਦਾ ਅਫਸੋਸ ਰਹਿੰਦਾ ਮੈਨੂੰ ਵੀ ਇੰਨਾ ਸੋਹਣਾ ਖੇਡ ਕੇ ਫਾਈਨਲ ਹਾਰ ਗਏ ਆ।
ਜੀ। ਬਿਲਕੁਲ। ਹੂੰ। ਜੀ।
ਉਹ ਡਿਜ਼ਰਵ ਕਰਦੇ ਸੀਗੇ ਪੈਰ ਪੈਰ ਤੇ ਉਹ, ਹਾਂਜੀ ਹਾਂਜੀ, ਡਿਜ਼ਰਵ ਕਰਦੇ ਸੀ।
ਬਿਲਕੁਲ, ਸ਼ੁਰੂ ਤੋਂ ਚੰਗਾ ਖੇਡਿਆ, ਸ਼ੁਰੂ ਤੋਂ ਚੰਗਾ ਖੇਡਿਆ।
ਠੀਕ ਹੈ,
ਖੈਰ, ਆਹ ਜਿਹੜਾ ਫਿਰਕੂ ਰੰਗ ਵਾਲੀ ਚੀਜ਼ ਹੈ, ਇਹ ਮਾੜੀ ਹੈ ਆਪਣੇ ਸਮਾਜ ਵਾਸਤੇ, ਆਪਣੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਇਹ ਮਾੜੀ ਆ। ਆ ਮਿੱਤਰ ਬਾਠ ਸਾਹਿਬ ਕਹਿ ਰਹੇ ਨੇ ਕਿ ਬਾਈ ਮਾਰਚ ਨੂੰ ਆਈ ਪੀ ਐਲ ਸ਼ੁਰੂ ਹੋ ਰਿਹਾ। ਕਹਿੰਦੇ ਨੇ ਆ ਖੁਸ਼ ਢਿੱਲੋਂ ਸਾਹਿਬ ਕਹਿੰਦੇ ਕਿ ਜੇ ਪੰਦਰਾਂ ਵੀਹ ਰਨ ਹੋਰ ਹੁੰਦੇ ਤੇ ਨਿਊਜ਼ੀਲੈਂਡ ਗੇਮ ਕਹਿੰਦੇ ਕਰ ਜਾਂਦਾ।
ਚਲੋ ਉਹ ਕੋਈ ਗੱਲ ਨਹੀਂ ਜੀ, ਤੇ ਜਿਹੜਾ ਕੁਝ ਹੋਇਆ ਹੀ ਨਹੀਂ ਹੈ ਤੇ ਉਹ।
ਖੈਰ ਉਹ ਤੇ ਜੀ ਸ਼ਾਮੀ ਨੂੰ ਕਹਿੰਦੇ ਕਿਉਂ ਟਰੋਲ ਕਰਨੇ ਲੋਕ ਯਾਰ, ਅਨਮੋਲੇ ਜੀ ਕਹਿ ਰਹੇ ਨੇ।